ਆਪਾਂ ਮੁਰਗੀਆਂ ਦੇ ਨੇਲ ਐਕਸਟੈਂਸ਼ਨ ਹੀ ਕਰਾ ਦਈਏ।
ਤੇ ਕਰਾ ਦੇ।
ਇਹਨਾਂ ਦਾ ਨਾਂ ਰੱਖ ਦਈਏ।
ਰੱਖੀ ਜਾ।
ਇੱਕ ਦਾ ਨਾਂ ਸਿਮਰਨ ਰੱਖ ਦਿੰਦੇ ਆ, ਅਮਨ ਰੱਖ ਦਿੰਦੇ ਆ।
ਤੇ ਇੱਕ ਦਾ ਨੂਰ।
ਯਾ।
ਇੱਕ ਦਾ ਸ਼ੂਰ।
ਹਾਂਜੀ ਵੇ, ਇਹਨਾਂ ਦੇ ਜਿਹੜੇ ਹੇਅਰ ਸਾਰੀਆਂ ਦੇ ਰਿਬੌਂਡ ਕਰਾਉਣੇ ਆ। ਸਾਡੇ ਕੁੱਕੜ ਦੀ ਡਿਮਾਂਡ ਇੰਨੀ, ਇਹ ਹੁਣ ਇਹ ਆਪ ਤੁਸੀਂ ਆਦੀ ਕੁੱਕੜੀਆਂ ਕੋ ਲੈ ਕੇ ਚੱਲੇ ਸਾਡੇ ਡੈਨ ਨੂੰ।
ਇਹ ਡੈਨ ਭਾਜੀ ਇਹਦਾ ਨਾਂ।
ਇਹਦੀਆਂ ਬਹੁਤ ਜ਼ਿਆਦੀਆਂ ਵਾਈਫ ਆ।
ਉਹ ਸਾਰੀਆਂ।
ਹਾਓ, ਇਹ ਕਿਹੜਾ ਫੈਸ਼ਨ ਆ ਤੇਰਾ? ਅੱਧੀ ਬਾਂਹ ਦੀ ਟੀ-ਸ਼ਰਟ ਪਾਈ ਤੇ ਦਸਤਾਨੇ ਤੂੰ ਇਦਾਂ ਪਾਏ ਜਿੱਦਾਂ ਤੇਰੇ ਹੱਥ ਠਰਦੇ ਆ।
ਅੱਜ ਭੁੰਜੇ ਪੈਰ ਨਹੀਂ ਲੱਗਦੇ, ਅੱਜ ਜੁੱਤੀਆਂ ਲਈਆਂ ਹੀ ਨਵੀਆਂ ਨਵੀਆਂ ਲਈਆਂ ਜੁੱਤੀ ਆਇਆ ਹੀ ਮਾਇਆ ਲਾਤੀ ਜੱਟਾਂ ਨੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਪਾਂ ਮੁਰਗੀਆਂ ਦੇ ਨੇਲ ਐਕਸਟੈਂਸ਼ਨ ਹੀ ਕਰਾ ਦਈਏ।
ਤੇ ਕਰਾ ਦੇ।
ਨਾਲੇ ਇਹਨਾਂ ਦਾ ਨਾਂ ਰੱਖ ਦਈਏ।
ਰੱਖੀ ਜਾ।
ਇੱਕ ਦਾ ਨਾਂ ਸਿਮਰਨ ਰੱਖ ਦਿੰਦੇ ਆ।
ਤੇ ਰੱਖੀ ਜਾ।
ਤੇ ਇੱਕ ਦਾ ਪਮਣੇ ਰੱਖ ਦਿੰਦੇ ਆ।
ਤੇ ਇੱਕ ਦਾ?
ਇੱਕ ਦਾ ਅਮਨ ਰੱਖ ਦਿੰਦੇ ਆ।
ਤੇ ਇੱਕ ਦਾ ਨੂਰ।
ਯਾ।
ਇੱਕ ਦਾ ਸ਼ੂਰ।
ਹਾਂਜੀ, ਵੈਰੀ ਗੁੱਡ ਨੇਲ ਐਕਸਟੈਂਸ਼ਨ।
ਇੱਕ ਨੀਤੀ।
ਇਹ ਪਾਰਲਰ ਲੈ ਕੇ ਜਾਣੀਆਂ।
ਇੱਕ ਨੀਤੀ।
ਇਹਨਾਂ ਦੇ ਜਿਹੜੇ ਹੇਅਰ ਸਾਰੀਆਂ ਦੇ ਰਿਬੌਂਡ ਕਰਾਉਣੇ ਆ, ਕੈਰਾਟਿਨ ਕਰਾਉਣੇ ਆ। ਥੋ thank you.
ਜਾ ਕਰਾ।
ਦੇਖਿਆ ਸਾਡੇ ਕੁੱਕੜ ਦੀ ਡਿਮਾਂਡ ਇੰਨੀ, ਇਹ ਹੁਣ ਇਹ ਆਪ ਤੁਸੀਂ ਆਦੀ ਕੁੱਕੜੀਆਂ ਕੋ ਲੈ ਕੇ ਚੱਲੇ ਸਾਡੇ ਡੈਨ ਨੂੰ।
ਇਹ ਡੈਨ ਭਾਜੀ ਇਹਦਾ ਨਾਂ ਡੈਨ ਹੈ।
ਡੈਨ ਆ ਦਾ ਡੈਨ ਬਲਜੇਰੀਅਨ ਸੀ। ਕੀ ਹੈ ਨਾਂ ਇਹਨਾਂ ਦਾ? ਬਲਜੇਰੀਅਨ।
ਇਹਦੀਆਂ ਵਾਈਫ।
ਕੀ ਹੈ ਨਾਂ ਵਾ?
ਡੈਨ।
ਇਹਦੀਆਂ ਬਹੁਤ ਜ਼ਿਆਦੀਆਂ ਵਾਈਫ ਆ।
ਉਹ ਸਾਰੀਆਂ।
How ਮੈਨੀ ਵਾਈਫ ਤੁਸੀਂ ਦੱਸ ਸਕਦੇ ਆ?
ਇੱਕ ਦੋ ਹੋਰ ਬਣਾ ਦਿੰਦੇ ਜੀ।
ਔਕਰੀ 8 ਵਾਈਫ ਕੋ ਚੱਲਾ ਹੁਣ, ਲੈ ਜਾਓ ਇਹਨੂੰ, ਰੱਖੋ ਨਵੇਂ ਘਰ ਚ ਇਹਨੂੰ, 4 ਦਿਨਾਂ ਬਾਅਦ ਰਿਟਰਨ ਕਰ ਦਿਓ।
ਠੁੰਗੇ ਦਾ ਨਹੀਂ ਮਾਰਦਾ।
ਆਏ ਓਏ, ਕਰਤਾ ਹੀ ਊ, ਕਰਤਾ ਹੀ ਉਹੀ ਕੰਮ। ਆਏ ਓਏ, ਰੰਗ ਡੋਲਤਾ ਸਾਰਾ, ਥੋੜਾ ਥੋੜਾ ਕੋਈ ਨਹੀਂ। ਆਏ ਓਏ, ਹਾਂ ਹੁਣ ਉਹ ਗੱਡੀ ਇੱਥੋਂ ਵਿੰਗੀ ਲਾਉਣੀ ਸੀਗੀ, ਦਿਮਾਗ ਵੇਖਦਾ ਅੱਗੇ ਇੱਥੋਂ ਚੜਾਈ ਆ ਗੱਡੀ। ਮੈਂ ਤਾਂ ਗੱਡੀ ਲੱਗ ਗਿਆ ਇੱਥੇ। ਜਾਣ ਦੇ, ਬਹੁਤ ਥਾਂ ਵਾ, ਵਾਧੂ ਥਾਂ, ਜਾਣ ਦੇ, ਲੰਘ ਜਾਣੀ ਆ। ਚੱਲ ਆਏ ਓਏ, ਇਹਨੇ ਗੱਡੀ ਲਾ ਦੇਣੀ ਆ।
ਲੱਗ ਗਈ ਗੱਡੀ, ਲੱਗ ਗਈ।
ਨਹੀਂ ਲੱਗੀ, ਕਿੱਥੇ ਲੱਗੀ ਆ? ਉਹ ਨਹੀਂ ਲੱਗੀ ਹੈਗਾ, ਉਂਗਲ ਜਿੰਨੀ ਥਾਂ ਵਾ ਜੇ। ਚੱਲ ਚੱਲ, ਬਹੁਤ ਥਾਂ ਪਈ ਆ। ਲੈ ਮਾਮਾ ਡਰਾਈਵਰੀ ਕੀਤਾ ਕੀ ਆਪਾਂ, ਤਜਰਬਾ ਬਹੁਤ ਆਪਾਂ ਨੂੰ। ਕਿਉਂ ਕਿਉਂ ਲੰਘ ਗਈ ਕਣਾ?
ਇਹ ਕਿਹੜਾ ਫੈਸ਼ਨ ਆ ਤੇਰਾ? ਅੱਧੀ ਬਾਂਹ ਦੀ ਟੀ-ਸ਼ਰਟ ਪਾਈ ਤੇ ਦਸਤਾਨੇ ਤੂੰ ਇਦਾਂ ਪਾਏ ਜਿੱਦਾਂ ਤੇਰੇ ਹੱਥ ਠਰਦੇ ਆ। ਇਹ ਕੀ ਕਰ ਰਹੀ ਏ?
ਲੈ ਕਿਉਂ ਉਹ ਵੱਢੀ ਆਉਂਦਾ ਈ ਬਈ, ਉਹ ਸੱਚਾ ਹੀ ਉਹ। ਇਹ ਚਲਾਉਣ ਪਤਾ ਨਹੀਂ ਕਿਹੜੇ ਹਿਸਾਬ ਨਾਲ ਦਿਆ, ਵੇਖੀ ਉਹਨੂੰ।
ਹੁਣ ਇਹਨੇ ਢੂਆ ਜ਼ੋਰ ਲਾਉਣਾ ਸੀ, ਮੈਂ ਵੱਢ ਦਵਾਂ ਮੇਰੀ।
ਉਹ ਟਕੋਰਾ ਲੈ ਕੇ, ਕਟੋਰਾ ਲੈ ਕੇ ਆ ਗਿਆ ਉਹ। ਦੋ ਕਟੋਰੇ ਲਿਆਇਆ ਈ ਉਹ ਇਕੱਠੇ ਜੋੜ ਕੇ। ਰੁਕ ਜਾ, ਹੁਣ ਵੱਢਣ ਦੇ, ਤਿੱਖੀ ਕਰ ਲੈ ਪਹਿਲਾਂ। ਪਤਾ ਨਹੀਂ ਤਿੱਖੀ ਹੋ ਜਾਂਦੀ ਹੁੰਦੀ ਕਟੋਰੇ ਨਾਲ। ਮੈਨੂੰ ਤਾਂ ਨਹੀਂ ਲੱਗਦਾ ਹੋਣੀ। ਚੱਲ ਵੇਖ ਲੈਨੇ। ਅੱਜ ਭੁੰਜੇ ਪੈਰ ਨਹੀਂ ਲੱਗਦੇ, ਅੱਜ ਜੁੱਤੀਆਂ ਲਈਆਂ ਹੀ ਨਵੀਆਂ। ਨਵੀਆਂ ਲਈਆਂ ਜੁੱਤੀਆਂ ਨਵੀਆਂ ਕਹਿੰਦੇ।
Motte ਨੇ ਅੱਜ ਜੁੱਤੀਆਂ ਦਾ ਢੇਰ ਲਾਦਾ, ਹੱਥ 'ਚ ਵੀ ਵਿਖਾ ਆਪਦੀਆਂ।
ਆ ਵੀ ਰਹੀਆਂ।
Motte ਕੋਲ ਪੈਸਾ ਜਾ ਇੰਨਾ।
ਮਾਇਆ ਹੀ ਮਾਇਆ ਲਾਤੀ ਜੱਟਾਂ ਨੇ, ਸਾਂਭ ਕੇ ਨਹੀਂ ਰੱਖੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।